ਤੇ ਇੱਕ ਫਿਲਮ ਜਿਹੜੀ ਕੰਗਨਾ ਰਣੌਤ ਨੇ ਬਣਾਈ ਆ ਐਮਰਜੈਂਸੀ, ਜਿਹਦੇ ਵਿੱਚ ਸਰਦਾਰ ਕੌਮ ਨੂੰ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਖਸੀਅਤ ਨੂੰ ਇੱਕ ਅੱਤਵਾਦੀ ਤੌਰ ਤੇ ਪੇਸ਼ ਕੀਤਾ ਗਿਆ। ਉਹਦੇ ਟ੍ਰੇਲਰ ਆਏ ਨੇ ਤੇ ਸਾਰੇ ਜਿਹੜੇ ਸਿੱਖ ਪੰਥ ਆ, ਜਿਹੜੇ ਪੰਥ ਦਰਦੀ ਨੇ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਇਸ ਗੱਲ ਦੀ ਵੀ ਉਹਨੂੰ ਸਿੱਖ ਕੌਮ ਨੂੰ ਇੱਕ ਅੱਤਵਾਦੀ, ਦੇਸ਼ ਧਰੋਹੀ ਇਹ ਕੁਛ ਦਿਖਾਇਆ ਗਿਆ ਉਹਦੇ ਵਿੱਚ। ਉਹਦੇ ਵਿੱਚ ਹੋਰ ਜੇ ਰਿਲੀਜ਼ ਹੋਊਗੀ, ਉਹਦੇ ਵਿੱਚ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਹੋਣਾ ਦਾ ਜਿਹੜਾ ਰੋਲ ਆ, ਉਹ ਵੀ ਨੈਗੇਟਿਵ ਦਿਖਾਇਆ ਜਾਣਾ, ਅੱਤਵਾਦੀ ਦੇ ਤੌਰ ਤੇ ਦਿਖਾਇਆ ਜਾਣਾ ਤੇ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ। ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਬੰਦ, ਬੈਨ ਹੋਵੇ। ਪੰਜਾਬ ਦੇ ਵਿੱਚ ਅਸੀਂ ਚੱਲਣ ਨਹੀਂ ਦੇਣੀ, ਪੂਰੇ ਵਿਰੋਧ ਕਰ ਰਹੀਆਂ ਸਿੱਖ ਸੰਗਤਾਂ ਨੇ ਜਿਹੜੀਆਂ ਸੜਕਾਂ ਤੇ ਉਤਰ ਆਈਆਂ ਨੇ ਤੇ ਇਹਦਾ ਵਿਰੋਧ ਹੋਊਗਾ, ਕਿਉਂਕਿ ਇੱਕ ਪਾਸੇ ਸਰਕਾਰਾਂ ਜਿਹੜੀਆਂ ਸਿੱਖਾਂ ਦੀ ਛਵੀ ਨੂੰ ਖਰਾਬ ਪੇਸ਼ ਕਰ ਰਹੀਆਂ ਨੇ ਦੇਸ਼ ਦੇ ਸਾਹਮਣੇ ਵੀ ਇਹ ਅੱਤਵਾਦੀ ਨੇ, ਇੱਕ ਪਾਸੇ ਸਰਕਾਰ ਜਿਹਦੇ ਵਿੱਚ ਚੰਗਾ ਕਿਰਦਾਰ ਦਿਖਾਇਆ ਗਿਆ ਹੋਵੇ, ਜਿਵੇਂ ਦਲਜੀਤ ਦੋਸਾਂਝ ਦੀ ਫਿਲਮ ਆ, ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਬਣੀ ਆ, ਉਹਨੂੰ 80 ਜਿਹੜੇ ਕੱਟ ਨੇ ਉਹ ਲਾਏ ਗਏ ਨੇ ਤੇ ਉਹਨੂੰ ਹਜੇ ਤੱਕ ਉਹਨੂੰ ਰਿਲੀਜ਼ ਵੀ ਨਹੀਂ ਕੀਤਾ ਗਿਆ, ਕਿਉਂਕਿ ਉਹਦੇ ਵਿੱਚ ਸਰਦਾਰਾਂ ਦੀ ਜਿਹੜੀ ਛਵੀ ਆ ਬਹੁਤ ਚੜ੍ਹਦੀ ਕਲਾ ਦੇ ਨਾਲ ਦਿਖਾਇਆ ਗਿਆ ਸਰਦਾਰ ਦਾ ਕਿਰਦਾਰ ਭਾਈ ਜਸਵੰਤ ਖਾਲੜੇ ਦਾ, ਕਿ ਜਿਹੜੇ ਝੂਠੇ ਸਰਕਾਰਾਂ ਨੇ ਪੁਲਿਸ ਮੁਕਾਬਲੇ ਕੀਤੇ, ਨੌਜਵਾਨਾਂ ਨੂੰ ਮਾਰਿਆ ਗਿਆ ਤੇ ਉਹਨਾਂ ਦੀ ਭਾਲ ਕੀਤੀ ਗਈ ਆ, ਸਾਰਾ ਕੁਝ ਦਿਖਾਇਆ ਚਿੱਠਾ, ਕੱਚਾ ਚਿੱਠਾ ਜੋ ਸਰਕਾਰਾਂ ਨੇ ਸਿੱਖ ਕੌਮ ਨਾਲ ਕੀਤਾ, ਪੰਥ ਨਾਲ ਕੀਤਾ, ਜੋ ਨੌਜਵਾਨਾਂ ਦੀ ਝੂਠੇ ਮੁਕਾਬਲਿਆਂ ਦੇ ਵਿੱਚ ਜਾਨਾਂ ਲਈਆਂ, ਉਹ ਸਾਰਾ ਕੁਝ ਇਹਦੇ ਵਿੱਚ ਦਿਖਾਇਆ। ਇਹ ਫਿਲਮਾਂ ਨਹੀਂ ਦਿਖਾਉਣੀ ਇਹਨਾਂ ਨੇ, ਉਹ ਫਿਲਮ ਦਿਖਾਉਣੀ ਜਿਹੜੇ ਸਰਦਾਰਾਂ ਦੀ ਕਿਰਦਾਰ ਕੁਸ਼ੀ ਕਰਨੇ, ਸਿੱਖ ਪੰਥ ਨੂੰ ਜਿਹੜੀਆਂ ਮਾੜਾ ਦਰਸਾਉਣ ਦੁਨੀਆ ਦੇ ਵਿੱਚ। ਤੇ ਸੰਤਾਂ ਰੋਲ ਜਿਹੜਾ ਕੀਤਾ ਉਹ ਜੋ ਵੀ ਉਹਨਾਂ ਨੂੰ ਦਿਖਾਇਆ ਗਿਆ ਅੱਤਵਾਦੀ ਜਾਂ ਹੋਰ, ਇਹ ਅਸੀਂ ਮੰਗ ਕਰਦੇ ਹਾਂ ਵੀ ਇਹ ਦੋਨੇ ਜਿਹੜੀ ਇਹ ਫਿਲਮ ਆ ਇਹ ਬੈਨ ਹੋਣੀ ਚਾਹੀਦੀ ਆ। ਤੇ ਸਰਦਾਰੋਂ ਨੇ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ। ਅੱਜ ਉਹ ਕਲਕੱਤੇ ਦੀਆਂ ਜਿਹੜੀਆਂ ਮਾਵਾਂ ਨੇ ਜਿਨ੍ਹਾਂ ਦੀ ਬੱਚੀ ਨਾਲ ਬਲਾਤਕਾਰ ਹੋਇਆ, ਉਹਨਾਂ ਨੂੰ ਸਿੱਖ ਕੌਮ ਤੇ ਮਾਣ ਆ, ਸਿੱਖ ਪੰਥ ਤੇ ਉਹਨਾਂ ਨੂੰ ਮਾਣ ਆ ਵੀ ਉਹ ਕਹਿ ਰਹੀਆਂ ਨੇ ਵੀ ਜੇ ਸਿੱਖ ਕੋਲੇ ਕੋਈ ਸਿੱਖ ਵਿਅਕਤੀ ਹੁੰਦਾ ਤਾਂ ਹੋ ਸਕਦਾ ਸਾਡੇ ਨਾਲ ਇਹ ਘਟਨਾ ਨਾ ਵਾਪਰਦੀ। ਤੇ ਮੈਂ ਸਮੁੱਚੇ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਰਲ ਕੇ ਆਪਾਂ ਇਸ ਜਿਹੜੇ ਫਿਲਮ ਆ ਇਹਦਾ ਵਿਰੋਧ ਕਰਨਾ ਤੇ ਸਾਰੇ ਜਿੱਥੇ ਜਿੱਥੇ ਸਿੱਖ ਕੌਮ ਦਾ ਵਾਸਾ ਤੇ ਪੰਥ ਨੂੰ ਬੇਨਤੀ ਆ, ਸਿੱਖ ਨੌਜਵਾਨਾਂ ਨੂੰ ਬੇਨਤੀ, ਜਿੱਥੇ ਕੋਈ ਬੱਚੇ ਬੱਚੀ ਨੂੰ ਕੋਈ ਛੇੜਛਾੜ ਹੁੰਦੀ ਆ ਉੱਥੇ ਤੁਸੀਂ ਡਟ ਕੇ ਉਹ ਬੱਚੀ ਦਾ ਸਾਥ ਦਿਆ ਕਰੋ, ਜਿਹੜੇ ਗੁੰਡੇ ਨੇ ਉਹਨਾਂ ਦਾ ਵਿਰੋਧ ਵੀ ਕਰਨਾ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਵੀ ਸਾਰੇ ਜਿਹੜੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਕਿਸੇ ਵੀ ਧਰਮ ਦੀਆਂ ਹੋਣ, ਸਾਨੂੰ ਉਹ ਨਹੀਂ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ, ਇਹ ਦੇਸ਼ ਜਿਹੜਾ ਰਾਮ ਰਾਜ ਆ, ਜਿਹਦੇ ਵਿੱਚ ਦਿਨ ਦਿਹਾੜੇ ਰੇਪ, ਦਿਨ ਦਿਹਾੜੇ ਕਤਲ, ਪਤਾ ਨਹੀਂ ਕੀ ਕੀ ਕੁਛ ਹੋ ਰਿਹਾ ਆ ਸਰਕਾਰਾਂ ਨੇ, ਤੇ ਜਿਉਣਾ ਜਿਹੜਾ ਲੋਕਾਂ ਦਾ ਮੁਸ਼ਕਲ ਹੋ ਗਿਆ, ਘੱਟ ਗਿਣਤੀਆਂ ਦਾ ਜਿਉਣਾ ਮੁਸ਼ਕਲ ਹੋ ਗਿਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਮਝੀਏ, ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਜਿਹੜੀਆਂ ਸਰਕਾਰਾਂ ਨੇ ਘੱਟ ਗਿਣਤੀਆਂ ਨੂੰ ਜਿਹੜੇ ਖਤਮ ਕਰਨਾ ਚਾਹੁੰਦੀਆਂ ਨੇ, ਆਪਦਾ ਜਿਹੜਾ ਇਹਨਾਂ ਨੇ ਰਾਜ ਭਾਗ ਹੋਰ ਫੈਲਾਉਣਾ, ਹੋਰ ਇਹਨਾਂ ਨੇ ਗਲਤ ਬੰਦੇ ਇਹ ਦੇਸ਼ ਦੇ ਵਿੱਚ ਪੈਦਾ ਕਰਨੇ ਨੇ, ਵੱਡੇ ਵੱਡੇ ਘਰਾਣਿਆਂ ਨੂੰ ਪ੍ਰਮੋਟ ਕਰਨਾ, ਇਹੋ ਜਿਹੇ ਦਰਿੰਦਿਆਂ ਨੂੰ ਉਹਨਾਂ ਨੇ ਛੱਡਿਆ ਹੋਇਆ ਵੀ ਉਹ ਧੀਆਂ ਭੈਣਾਂ ਦਾ ਬਲਾਤਕਾਰ ਕਰਨ ਤੇ ਨੌਜਵਾਨਾਂ ਨੂੰ ਜਿਹੜੇ ਉਹ ਨਸ਼ਿਆਂ ਦੇ ਉੱਤੇ ਲਾਉਣਾ, ਇਹੋ ਜਿਹਾ ਕੁਛ ਚੱਲਦਾ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਆਓ ਆਪਾਂ ਇਕੱਤਰ ਹੋ ਕੇ ਸਰਕਾਰ ਦਾ ਜਿਹੜਾ ਵਿਰੋਧ ਕਰੀਏ। ਫਿਲਮ ਜਿਹੜੀ ਕੰਗਨਾ ਰਣੌਤ ਨੇ ਬਣਾਈ ਆ, ਇਹਦਾ ਡਟ ਕੇ ਵਿਰੋਧ ਕਰੀਏ। ਸਰਕਾਰ ਤੋਂ ਵੀ ਅਸੀਂ ਕਹਿਣਾ ਵੀ ਇਹਨਾਂ ਤੋਂ ਬੈਨ ਲਾਓ। ਤੇ ਅਸੀਂ ਵੀ ਮੰਗਲਵਾਰ ਨੂੰ ਜਾ ਕੇ, ਹੁਣ ਦਫ਼ਤਰ ਬੰਦ ਨੇ ਚੰਡੀਗੜ੍ਹ ਦੇ, ਉਹ ਕੰਗਨਾ ਰਣੌਤ ਤੇ ਪਰਚਾ ਦਰਜ ਕਰਾਵਾਂਗੇ। ਅਸੀਂ ਆਪ ਜਾ ਕੇ ਪਰਚਾ ਦਰਜ ਕਰਾਵਾਂਗੇ। ਪੰਥ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਜਿਹੜੀਆਂ ਜਥੇਬੰਦੀਆਂ ਨੇ ਉਹ ਇਹ ਤੇ ਪਰਚੇ ਦਰਜ ਕਰਾਉਣ, 295 ਇਹ ਧਾਰਾ ਲਾ ਕੇ, ਜਿਹੜੇ ਸਿੱਖਾਂ ਦੇ ਮਨੋਂ ਠੇਸ ਪਹੁੰਚੀ ਆ। ਸਾਰਾ ਕੁਛ ਇਹ ਸਾਰਿਆਂ ਨੂੰ ਅਪੀਲ ਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।